ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sarbatt Di Gall ਦੇ ਵਿੱਚ। ਲੈ ਕੇ ਹਾਜ਼ਰ ਹਾਂ ਜੀ ਨਾਵਲ ਨੇਤਰ ਦਾ ਭਾਗ ਚੌਵੀਵਾਂ। ਸਮੇਂ ਦੀ ਫਿਤਰਤ ਕਦੇ ਵੀ ਇੱਕ ਪਾਸਾ ਦੇਖ ਕੇ ਤੁਰਨ ਦੀ ਨਹੀਂ ਰਹੀ। ਚੰਗਾ ਮਾੜਾ ਸੋਚਣਾ ਬੰਦੇ ਉੱਪਰ ਨਿਰਭਰ ਕਰਦਾ ਏ। ਵਕਤ ਨੇ ਹਮੇਸ਼ਾ ਆਪਣੀ ਰਵਾਨਗੀ ਵਿੱਚ ਰਹਿਣਾ ਸਿੱਖਿਆ ਏ। ਆਪਣੀ ਚਾਲ ਦੀ ਸਥਿਰਤਾ ਹਰ ਹੀਲੇ ਕਾਇਮ ਰੱਖਦਾ ਏ। ਇੱਕ ਪਾਸੇ ਹਰਨਾਮ ਕੌਰ ਨੇ ਆਪਣੀ ਭਤੀਜੀ ਦੇ ਵਿਆਹ ਦੀ ਤਿਆਰੀ ਕੀਤੀ ਹੋਈ ਸੀ। ਇਹ ਰਿਸ਼ਤਿਆਂ ਦੀ ਗੂੜ੍ਹਤਾ ਨੂੰ ਹੋਰ ਪਰਪੱਕ ਕਰਨ ਵੱਲ ਜਾਂਦਾ ਰਾਹ ਸੀ, ਜਿੱਥੇ ਔਰਤ ਆਪਣੇ ਅੰਦਰ ਵਗਦੇ ਖੂਨ ਦੇ ਸਾਕ ਆਪਣੀਆਂ ਅੱਖਾਂ ਸਾਹਮਣੇ ਵਸਦੇ ਦੇਖਣਾ ਚਾਹੁੰਦੀ ਸੀ। ਦੂਜੇ ਪਾਸੇ ਨੇਤਰ ਦੇ ਕੇਸ ਦੀ ਦੁਬਾਰਾ ਸੁਣਾਈ ਸ਼ੁਰੂ ਹੋ ਗਈ ਸੀ। ਇਹ ਯਾਰੀਆਂ ਅਤੇ ਆਪਣੇਪਨ ਦਾ ਅਹਿਸਾਸ ਸੀ, ਜਿਹੜਾ ਆਪਾ ਵਾਰ ਕੇ ਵਾਧਾ ਘਾਟਾ ਨਾ ਗੌਲਦਾ ਹੋਇਆ ਆਪਣੇ ਹਾਣ ਨੂੰ ਸਹੀ ਸਲਾਮਤ ਆਜ਼ਾਦ ਵੇਖਣਾ ਚਾਹੁੰਦਾ ਸੀ। ਉਮੀਦ ਅਤੇ ਅੱਗਾ ਸੰਵਾਰਨ ਦੀ ਸੋਚ ਹੀ ਜੀਵਨ ਨੂੰ ਤੁਰਦਾ ਰੱਖਣ ਦਾ ਰਾਜ਼ ਹੈ। ਜੇਕਰ ਉਮੀਦ ਅਤੇ ਭਵਿੱਖ ਦੇ ਸੁਪਨੇ ਦਿਮਾਗ ਵਿੱਚੋਂ ਮਨਫੀ ਕਰ ਦਿੱਤੇ ਜਾਣ ਤਾਂ ਦੁਨੀਆ ਖੜ੍ਹੇ ਪਾਣੀ ਵਾਂਗ ਸੜਾਂਦ ਮਾਰਨ ਲੱਗ ਜਾਵੇ। ਹਰਨਾਮ ਕੌਰ ਦੇ ਗੇੜੇ ਮਲਕਪੁਰੋਂ ਅਜਨੇਰ ਪਹਿਲਾਂ ਨਾਲੋਂ ਵੱਧ ਗਏ ਸੀ। ਸਿਰਫ਼ ਵਿਚੋਲਣ ਹੋਣਾ ਹੀ ਉਸ ਲਈ ਸਭ ਕੁਝ ਨਹੀਂ ਸੀ। ਆਪਣੇ ਪੇਕੇ ਘਰੋਂ ਸਾਕ ਲਿਆਉਣ ਦੇ ਨਾਲ-ਨਾਲ ਉਹ ਹਰੇਕ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਉਣਾ ਚਾਹੁੰਦੀ ਸੀ। ਪਿੰਦਰ ਅਤੇ ਸਤਵੰਤ ਦਾ ਵਿਆਹ ਰੱਖ ਦਿੱਤਾ ਗਿਆ ਸੀ। ਦੋਵਾਂ ਘਰਾਂ ਨੇ ਹਰਨਾਮ ਕੌਰ ਦੀ ਹਰੇਕ ਗੱਲ ਨੂੰ ਖਿੜੇ ਮੱਥੇ ਕਬੂਲਿਆ ਸੀ। ਮਿਹਰ ਇਕੱਲਾ ਕਮਾਊ ਸੀ ਅਤੇ ਇੱਧਰ ਹਰਨਾਮ ਕੌਰ ਪੈਸੇ ਵੱਲੋਂ ਥੋੜ੍ਹੀ ਸੌਖੀ ਸੀ। ਦੂਜਾ ਘਰ ਦੀ ਸਾਰੀ ਲਾਣੇਦਾਰੀ ਹਰਨਾਮ ਕੌਰ ਦੇ ਹੱਥਾਂ ਵਿੱਚ ਸੀ ਜਾਂ ਕਹਿ ਲਵੋ ਕਿ ਉਸ ਨੇ ਘਰ ਸਾਂਭਿਆ ਹੋਇਆ ਸੀ। ਵਿਆਹ 'ਤੇ ਬੇਸ਼ੱਕ ਦੋਵੇਂ ਧਿਰਾਂ ਬਹੁਤਾ ਖਰਚ ਨਹੀਂ ਸੀ ਕਰਨਾ ਚਾਹੁੰਦੀਆਂ, ਪਰ ਫਿਰ ਵੀ ਹਰਨਾਮ ਕੌਰ ਆਪਣੇ ਵੱਲੋਂ ਮਿਹਰ ਹੁਰਾਂ ਦੀ ਆਰਥਿਕ ਮਦਦ ਕਰ ਰਹੀ ਸੀ। ਪਿੰਦਰ ਨਾ ਤਾਂ ਜ਼ਿਆਦਾ ਸਲਾਹ ਦਿੰਦੀ ਅਤੇ ਨਾ ਹੀ ਜ਼ਿਆਦਾ ਬੋਲਦੀ। ਜਸਵੰਤ ਕੌਰ ਅਸਲ ਗੱਲ ਮਹਿਸੂਸ ਕਰਦੀ ਸੀ ਅਤੇ ਬਾਕੀ ਸਾਰੇ ਪਿੰਦਰ ਦੀ ਚੁੱਪ ਨੂੰ ਉਸਦਾ ਸੁਭਾਅ ਸਮਝਦੇ ਸੀ। ਸਾਊਪੁਣਾ ਅਤੇ ਸੰਜੀਦਗੀ ਜਿੱਥੇ ਕਿਸੇ ਵੀ ਸ਼ਖ਼ਸ ਦਾ ਕੁਦਰਤੀ ਗਹਿਣਾ ਹੁੰਦਾ ਏ, ਉੱਥੇ ਬਾਕੀ ਦੁਨੀਆ ਲਈ ਮਹਿਜ਼ ਇੱਕ ਸੁਭਾਅ ਹੋ ਨਿੱਬੜਦਾ ਏ। ਬਹੁਤੀ ਵਾਰ ਇਹੋ ਜਿਹੇ ਇਨਸਾਨ ਦੀਆਂ ਦਿਲੀ ਗੱਲਾਂ ਨੂੰ ਜਾਣਨਾ ਅਤੇ ਪਹਿਚਾਨਣਾ ਵੱਸੋਂ ਬਾਹਰ ਹੋ ਜਾਂਦਾ ਏ। ਵਿਆਹ ਦੇ ਕੱਪੜੇ, ਦਾਜ ਦੇ ਸੂਟ ਪਿੰਦਰ ਸਰਸਰੀ ਨਿਗਾਹ ਨਾਲ ਦੇਖ ਕੇ ਛੱਡ ਦਿੰਦੀ। ਅੰਦਰੋ-ਅੰਦਰੀ ਉਹ ਆਪਣੇ ਆਪ ਨੂੰ ਆਉਣ ਵਾਲੇ ਸਮੇਂ ਮੁਤਾਬਕ ਢਾਲ ਰਹੀ ਸੀ। ਪਿੰਦਰ ਅਤੇ ਨੇਤਰ ਦੋਵਾਂ ਦੇ ਘਰ ਅੱਡੋ-ਅੱਡ ਮਾਹੌਲ ਸੀ। ਇੱਕ ਦੇ ਘਰ ਵਿਆਹ ਦੀਆਂ ਤਿਆਰੀਆਂ ਸੀ, ਜਿੱਥੇ ਪਿੰਦਰ ਨੇ ਆਪਣੇ ਉੱਡਦੇ ਸੁਪਨਿਆਂ ਦੇ ਖੰਭ ਤੋੜ ਕੇ ਯਾਦਾਂ ਵਿੱਚ ਕੈਦ ਕਰਨਾ ਸੀ, ਜਿਸ ਤੋਂ ਉਹ ਭਲੀ-ਭਾਂਤ ਜਾਣੂ ਸੀ। ਅਗਲੇਰੀ ਜ਼ਿੰਦਗੀ ਉਸ ਨੇ ਦੋ ਰਿਸ਼ਤਿਆਂ ਨਾਲ ਜਿਊਣੀ ਸੀ। ਇੱਕ ਜਿਹੜਾ ਦੁਨਿਆਵੀ ਤੌਰ 'ਤੇ ਵਜੂਦ ਵਿੱਚ ਆਉਣ ਤੋਂ ਪਹਿਲਾਂ ਹੀ ਖ਼ਤਮ ਹੋ ਚੁੱਕਿਆ ਸੀ, ਪਰ ਉਸ ਦੇ ਦਿਲ ਵਿੱਚ ਹਮੇਸ਼ਾ ਜਿਉਂਦਾ ਰਹਿਣਾ ਸੀ। ਦੂਜਾ ਜਿਹੜਾ ਪਹਿਲਾਂ ਕਦੇ ਕਿਆਸਿਆ ਵੀ ਨਹੀਂ ਸੀ, ਪਰ ਹਮੇਸ਼ਾ ਲਈ ਜੁੜਨ ਲੱਗਿਆ ਸੀ। ਉੱਧਰ ਨੇਤਰ ਦੇ ਘਰ ਉਮੀਦ ਨੇ ਦੇਹਲੀਆਂ ਅੰਦਰ ਪੈਰ ਧਰੇ ਸਨ। ਉਹ ਆਪ ਭਾਵੇਂ ਜੇਲ੍ਹ ਅੰਦਰ ਬੈਠਾ ਕਿਤੇ ਵੀ ਖ਼ਿਆਲੀ ਉਡਾਰੀਆਂ ਲਾ ਰਿਹਾ ਹੁੰਦਾ, ਪਰ ਘਰ ਦਾ ਮਾਹੌਲ ਉਸ ਦੇ ਆਉਣ ਦੀ ਉਮੀਦ ਵਿੱਚ ਅਰਦਾਸਾਂ ਕਰਦਾ ਉਸ ਨੂੰ ਘਰੇ ਖੜ੍ਹਾ ਚਿਤਵਦਾ। ਨਾਜ਼ਰ ਹਰ ਰੋਜ਼ ਘਰੋਂ ਕਚਹਿਰੀਆਂ ਨੂੰ ਜਾਂਦਾ। ਸ਼ਰਮੇ ਵਕੀਲ ਨੇ ਪਹਿਲੀ ਤਾਰੀਖ਼ ਵਿੱਚ ਧੜੱਲੇਦਾਰ ਸਬੂਤ ਪੇਸ਼ ਕਰ ਦਿੱਤੇ। ਜੱਜ ਪੂਰੀ ਗਹੁ ਨਾਲ ਪੇਸ਼ ਕੀਤੇ ਦਸਤਾਵੇਜ਼ਾਂ ਨੂੰ ਵੇਖ ਰਿਹਾ ਸੀ। ਪਹਿਲੀ ਗੱਲ ਇਹ ਸੀ ਕਿ ਕਿਸੇ ਨੇ ਕਤਲ ਹੁੰਦਾ ਨਹੀਂ ਸੀ ਵੇਖਿਆ। ਕੋਈ ਚਸ਼ਮਦੀਦ ਗਵਾਹ ਨਹੀਂ ਸੀ ਕਿ ਨੇਤਰ ਨੇ ਪੰਮੇ ਦਾ ਕਤਲ ਕੀਤਾ ਏ। ਸਿਰਫ਼ ਸ਼ੱਕ ਦੇ ਆਧਾਰ 'ਤੇ ਕੇਸ ਬਣਾਇਆ ਗਿਆ ਸੀ।
ਨੇਤਰ ਲੜਾਈ-ਝਗੜੇ ਤੋਂ ਦੂਰ ਰਹਿਣ ਵਾਲਾ ਮੁੰਡਾ ਸੀ। ਸ਼ਰਮੇ ਨੇ ਇਹ ਸਾਬਤ ਕਰਨ ਵਿੱਚ ਪੂਰਾ ਜ਼ੋਰ ਲਾਇਆ ਕਿ ਨੇਤਰ ਪੁਲਿਸ ਦੀ ਕੁੱਟ ਤੋਂ ਡਰਦਾ ਅਤੇ ਕਾਨੂੰਨ ਤੋਂ ਅਣਜਾਣ ਹੋਣ ਕਰਕੇ ਇਸ ਕੇਸ ਵਿੱਚ ਫਸਿਆ ਏ। ਦੂਜਾ ਦਸਤਾਵੇਜ਼ ਇਹ ਸੀ ਕਿ ਪੰਮੇ ਦੇ ਘਰੋਂ ਕਿਸੇ ਨੇ ਵੀ ਨੇਤਰ ਉੱਪਰ ਇਲਜ਼ਾਮ ਨਹੀਂ ਸੀ ਲਾਇਆ, ਨਾ ਹੀ ਕਿਸੇ ਨੇ ਪੰਮੇ ਤੇ ਨੇਤਰ ਦੀ ਦੁਸ਼ਮਣੀ ਦੀ ਪੁਸ਼ਟੀ ਕੀਤੀ ਸੀ। ਦੋ ਜਵਾਨ ਮੁੰਡਿਆਂ ਵਿੱਚ ਹੋਈ ਮਾਮੂਲੀ ਤਕਰਾਰ ਨੂੰ ਆਧਾਰ ਬਣਾ ਕੇ ਪੁਲਿਸ ਨੇ ਕੇਸ ਬਣਾ ਦਿੱਤਾ ਸੀ। ਇਹ ਗੱਲ ਬਹੁਤ ਮਾਇਨੇ ਰੱਖਦੀ ਸੀ ਕਿ ਪੰਮੇ ਦੇ ਪਰਿਵਾਰ ਵੱਲੋਂ ਪੁਲਿਸ ਰਿਪੋਰਟ ਦੇ ਆਧਾਰ 'ਤੇ ਹੀ ਨੇਤਰ ਨੂੰ ਕਾਤਲ ਮੰਨਿਆ ਗਿਆ ਸੀ। ਦੂਜਾ ਇਹ ਪੱਖ ਮਜ਼ਬੂਤ ਸੀ ਕਿ ਤਰੀਕ 'ਤੇ ਪੰਮੇ ਦੇ ਪਰਿਵਾਰ ਜਾਂ ਰਿਸ਼ਤੇਦਾਰੀ ਵਿੱਚੋਂ ਕੋਈ ਵੀ ਹਾਜ਼ਰ ਨਹੀਂ ਸੀ ਹੋਇਆ। ਜੱਜ ਅਗਲੀ ਤਰੀਕ ਦਸ ਦਿਨਾਂ ਦੀ ਪਾ ਕੇ ਉੱਠ ਗਿਆ। ਮੁੜੇ ਆਉਂਦੇ ਨਾਜ਼ਰ ਨੂੰ ਮਿਹਰ ਖੰਨੇ ਵੱਲ ਜਾਂਦਾ ਮਿਲਿਆ। ਕੋਈ ਬਹੁਤੀ ਜਾਣ-ਪਹਿਚਾਣ ਦੋਵਾਂ ਵਿੱਚ ਨਹੀਂ ਸੀ, ਪਰ ਚਰਨ ਕੋਲ ਆਉਣ-ਜਾਣ ਕਰਕੇ ਸ਼ਕਲ ਪੱਖੋਂ ਮਿਹਰ ਨਾਜ਼ਰ ਨੂੰ ਪਹਿਚਾਣਦਾ ਜ਼ਰੂਰ ਸੀ ਅਤੇ ਨਾਜ਼ਰ ਮਿਹਰ ਨੂੰ ਵੀ ਓਨਾ ਕੁ ਹੀ ਜਾਣਦਾ ਸੀ। ਦੋਵੇਂ ਹੱਥ ਖੜ੍ਹਾ ਕਰਕੇ ਇੱਕ ਦੂਜੇ ਕੋਲੋਂ ਲੰਘ ਗਏ। ਜਿਵੇਂ ਦਿਮਾਗ਼ ਕਈ ਗੱਲਾਂ ਦੀ ਅਗਾਊਂ ਸੂਚਨਾ ਦੇ ਜਾਂਦਾ ਏ, ਉਵੇਂ ਨਾਜ਼ਰ ਨੂੰ ਵੀ ਲੱਗਿਆ ਕਿ ਸ਼ਾਇਦ ਪਿੰਦਰ ਦੇ ਵਿਆਹ ਦਾ ਸਾਮਾਨ ਲੈਣ ਜਾਂਦਾ ਹੋਵੇ। ਵੈਸੇ ਵੀ ਉਸ ਨੇ ਪਿੰਡ ਸਤਵੰਤ ਦੇ ਵਿਆਹ ਦੀ ਉੱਡਦੀ-ਉੱਡਦੀ ਗੱਲ ਸੁਣੀ ਤਾਂ ਸੀ, ਪਰ ਨੇਤਰ ਦੇ ਚੱਕਰਾਂ ਵਿੱਚ ਪਿਆ ਉਹ ਬਹੁਤੀ ਸੂਹ ਨਹੀਂ ਸੀ ਕੱਢ ਸਕਿਆ। ਮਲਕਪੁਰ ਨੂੰ ਆਉਣ ਦੀ ਬਜਾਏ ਉਹ ਨਵੇਂ ਪਿੰਡ ਵੱਲੋਂ ਹੁੰਦਾ ਸਿੱਧਾ ਚਰਨ ਦੀ ਮੋਟਰ 'ਤੇ ਜਾ ਪਹੁੰਚਿਆ। ਗੋਗਾ ਵੀ ਉੱਥੇ ਹੀ ਸੀ। ਮੰਜੇ 'ਤੇ ਪਿਆ ਚਰਨ ਨਾਜ਼ਰ ਨੂੰ ਦੇਖ ਕੇ ਬੈਠ ਗਿਆ। ਪਰ੍ਹੇ ਫਿਰਦਾ ਗੋਗਾ ਵੀ ਕੋਲ ਆ ਕੇ ਬੈਠ ਗਿਆ। "ਕੀ ਬਣਿਆ ਤਰੀਕ 'ਤੇ?" ਪਹਿਲਾ ਸਵਾਲ ਚਰਨ ਨੇ ਕੀਤਾ। "ਦਸ ਕੁ ਦਿਨਾਂ ਦੀ ਤਰੀਕ ਪੈ ਗਈ। ਸ਼ਰਮਾ ਕਹਿੰਦਾ ਕਿ ਦੋ ਕੁ ਤਰੀਕਾਂ 'ਚ ਨਿੱਬੜ ਜੂ।" ਨਾਜ਼ਰ ਆਪਣੀ ਜਾਣਕਾਰੀ ਮੁਤਾਬਕ ਦੱਸ ਗਿਆ। "ਫਿਰ ਇੱਧਰ ਕਿਵੇਂ? ਘਰੇ ਚਲੇ ਜਾਣਾ ਸੀ। ਘਰਦੇ ਉਡੀਕਦੇ ਹੋਣਗੇ।" ਗੋਗੇ ਨੂੰ ਘਰ ਦੀ ਸਥਿਤੀ ਦਾ ਪਤਾ ਸੀ। "ਯਾਰ, ਆਹ ਮਿਹਰ ਹੁਰਾਂ ਦੀ ਜਿਹੜੀ ਕੁੜੀ ਦਾ ਨੇਤਰ ਨਾਲ ਰਿਸ਼ਤਾ ਕਰਵਾਉਣ ਦੀ ਗੱਲ ਕਰਦੇ ਸੀ, ਉਹ ਸਾਡੇ ਪਿੰਡ ਮੰਗੀ ਹੋਈ ਐ। ਕਦੋਂ ਐ ਵਿਆਹ ਉਹਦਾ?" ਅੱਜ ਮਿਹਰ ਜਾਂਦਾ ਮਿਲਿਆ ਸੀ ਖੰਨੇ ਨੂੰ। ਨਾਜ਼ਰ ਨੇ ਗੋਗੇ ਦੀ ਗੱਲ ਛੱਡ ਕੇ ਚਰਨ ਤੋਂ ਪੁੱਛਿਆ। "ਯਾਰ, ਸੁਣਿਆ ਤਾਂ ਇਹ ਐ ਕਿ ਨੇੜੇ ਈ ਐ। ਕੱਲ੍ਹ ਜੋਗਾ ਵੀ ਇੱਥੇ ਬੈਠਾ ਈ ਗਿਆ ਏ। ਪੱਕੀ ਤਰੀਕ ਤਾਂ ਉਹਨੂੰ ਵੀ ਨਹੀਂ ਪਤਾ, ਹੋ ਸਕਦਾ ਭੁੱਲ ਗਿਆ ਹੋਵੇ, ਪਰ ਹੈਗਾ ਨੇੜੇ ਈ ਐ।" ਚਰਨ ਨੂੰ ਜਿੰਨਾ ਕੁ ਪਤਾ ਸੀ, ਉਸ ਨੇ ਦੱਸ ਦਿੱਤਾ। ਨਾਜ਼ਰ ਨੇ ਹੋਰ ਬਹੁਤੀ ਗੱਲ ਨਾ ਕੀਤੀ। "ਜਾਣਾ ਪਿੰਡ ਨੂੰ?" ਉਹਨੇ ਗੋਗੇ ਤੋਂ ਪੁੱਛਿਆ। "ਨਹੀਂ, ਤੂੰ ਚੱਲ ਵੱਡਿਆ, ਹਾਲੇ ਕੰਮ ਰਹਿੰਦਾ ਏ, ਮੈਂ ਆਪੇ ਆ ਜਾਣਾ।" ਨਾਜ਼ਰ ਨੇ ਸਕੂਟਰ 'ਤੇ ਮਲਕਪੁਰ ਵੱਲ ਨੂੰ ਚਾਲੇ ਪਾ ਦਿੱਤੇ। ਸੂਏ ਦੀ ਪੁਲੀ 'ਤੇ ਪਹੁੰਚਿਆ ਤਾਂ ਹਰਨਾਮ ਕੌਰ ਤੁਰੀ ਜਾ ਰਹੀ ਸੀ। ਨਾਜ਼ਰ ਨੂੰ ਇੱਕ ਤਾਂ ਲਿਆਕਤ ਦੇ ਤੌਰ 'ਤੇ ਪੁੱਛਣਾ ਪੈਣਾ ਸੀ, ਦੂਜਾ ਉਹ ਚਾਹੁੰਦਾ ਵੀ ਸੀ। ਉਸ ਨੇ ਸਕੂਟਰ ਹਰਨਾਮ ਕੌਰ ਦੇ ਬਰਾਬਰ ਲਿਆ ਕੇ ਰੋਕ ਲਿਆ। "ਆਜੋ ਚਾਚੀ, ਜੇ ਪਿੰਡ ਜਾਣਾ।" "ਜਿਉਂਦਾ ਰਹਿ ਵੇ ਪੁੱਤ।" ਹਰਨਾਮ ਕੌਰ ਸਟਿੱਪਣੀ ਨੂੰ ਹੱਥ ਪਾ ਕੇ ਬੈਠ ਗਈ। "ਤੁਰੇ ਈ ਜਾ ਰਹੇ ਓ ਚਾਚੀ, ਘਰੇ ਕਹਿ ਦੇਣਾ ਸੀ ਕਿਸੇ ਨੂੰ ਕਿ ਛੱਡ ਜਾਂਦਾ।" ਨਾਜ਼ਰ ਨੇ ਗੱਲ ਤੋਰਨ ਦੇ ਇਰਾਦੇ ਨਾਲ ਕਿਹਾ। "ਸੀਗਾ ਮੇਰਾ ਭਤੀਜਾ, ਕਹਿੰਦਾ ਸੀ ਆਥਣੇ ਛੱਡ ਆਊਂਗਾ, ਉਹ ਖੰਨੇ ਨੂੰ ਲੰਘ ਗਿਆ। ਕੁੜੀ ਦਾ ਵਿਆਹ ਏ ਪੁੱਤ, ਕੱਲਾ ਜੀਅ ਐ, ਆਪ ਈ ਕਰਨਾ ਪੈਂਦਾ ਏ ਸਾਰਾ। ਮੈਂ ਸੋਚਿਆ ਤੁਰ ਕੇ ਲੰਘ ਜਾਂਨੀ ਆਂ।" ਹਰਨਾਮ ਕੌਰ ਨੇ ਸਾਰੀ ਕਹਾਣੀ ਬਿਆਨ ਕਰ ਦਿੱਤੀ। "ਕਿੱਥੇ ਮੰਗੀ ਐ ਕੁੜੀ ਭਲਾ ਚਾਚੀ? ਆਹ ਮੋਟਰ 'ਤੇ ਆਉਂਦੇ ਜਾਂਦੇ ਮਿਲਦੇ ਹੁੰਦੇ ਆ ਬਾਈ ਹੁਰੀਂ ਕਦੇ-ਕਦਾਈਂ।" ਨਾਜ਼ਰ ਅਣਜਾਣ ਬਣਿਆ ਗੱਲ ਵਧਾ ਰਿਹਾ ਸੀ।
ਆਪਣੇ ਪਿੰਡ ਈ ਮੰਗੀ ਐ ਮੱਲ੍ਹਾ, ਪੁਲਸੀਆਂ ਦੇ ਛੋਟੇ ਮੁੰਡੇ ਸਤਵੰਤ ਨੂੰ ਕਰਾਇਆ ਰਿਸ਼ਤਾ। ਮੈਂ ਈ ਕਰਾਇਐ। ਦੋਨੋਂ ਟੱਬਰ ਸਾਊ ਨੇ। ਕੁੜੀ ਵੀ ਕੋਲ ਰਹੂ, ਸੌ ਦੁੱਖ-ਸੁੱਖ ਹੁੰਦੇ ਨੇ। ਘਰ ਦੇ ਬਾਹਰ ਐ, ਵੀਹ ਕੁ ਦਿਨ ਰਹਿ ਗਏ ਵਿਆਹ 'ਚ। ਦਿਨ ਲੰਘਦਿਆਂ ਦਾ ਕੀ ਪਤਾ ਲੱਗਦੈ। ਹਰਨਾਮ ਕੌਰ ਥੋੜ੍ਹੇ ਪੁੱਛੇ ਤੋਂ ਵੱਧ ਦੱਸ ਰਹੀ ਸੀ, ਜਿਵੇਂ ਉਹ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਵਾ ਰਹੀ ਹੋਵੇ। ਨਾਜ਼ਰ ਨੂੰ ਪੱਕੀ ਤਰੀਕ ਹਾਲੇ ਵੀ ਪਤਾ ਨਹੀਂ ਸੀ ਲੱਗੀ। ਉਸ ਨੇ ਪੁੱਛਣ ਦੀ ਜ਼ਰੂਰਤ ਵੀ ਨਾ ਸਮਝੀ। ਪਿੰਡ ਵਿੱਚ ਵਿਆਹ ਸੀ, ਤਰੀਕ ਆਪੇ ਪਤਾ ਲੱਗ ਜਾਣੀ ਸੀ। ਇਹ ਪੱਕਾ ਹੋ ਗਿਆ ਸੀ ਕਿ ਜਿਵੇਂ ਹੁਣ ਨੇਤਰ ਦੀ ਤਰੀਕ ਦਸ ਦਿਨਾਂ ਦੀ ਪਈ ਐ, ਸ਼ਰਮੇ ਵਕੀਲ ਦੇ ਹਿਸਾਬ ਨਾਲ ਦੋ ਕੁ ਤਰੀਕਾਂ ਹੋਰ ਪੈਣਗੀਆਂ, ਉਵੇਂ ਦੇ ਹਿਸਾਬ ਨਾਲ ਨੇਤਰ ਦੇ ਬਾਹਰ ਆਉਣ ਤੱਕ ਪਿੰਦਰ ਦਾ ਵਿਆਹ ਪੱਕਾ ਏ। ਹੋਣੀ ਦੀ ਇਸ ਚੱਕਰੀ ਨੂੰ ਪਿੱਛੇ ਘੁਮਾਉਣਾ ਕਿਸੇ ਦੇ ਵੱਸ ਵਿੱਚ ਨਹੀਂ ਸੀ। ਹਰਨਾਮ ਕੌਰ ਅਤੇ ਨਾਜ਼ਰ ਨੇ ਹੋਰ ਕੋਈ ਗੱਲ ਨਾ ਕੀਤੀ। ਵਾਟ ਵੀ ਕੋਈ ਬਹੁਤੀ ਨਹੀਂ ਸੀ। ਪਿੰਡ ਵੜਦਿਆਂ ਨਾਜ਼ਰ ਨੇ ਸਕੂਟਰ ਹਰਨਾਮ ਕੌਰ ਹੁਰਾਂ ਦੇ ਘਰ ਵੱਲ ਦੀ ਘੁਮਾ ਲਿਆ। ਘਰ ਮੂਹਰੇ ਉੱਤਰਦਿਆਂ ਹਰਨਾਮ ਕੌਰ ਨੇ ਨਾਜ਼ਰ ਨੂੰ ਸੁਲ੍ਹਾ ਮਾਰੀ, "ਤੂੰ ਕਦੇ ਸਾਡੇ ਘਰ ਨਹੀਂ ਆਇਆ, ਚਾਹ ਪੀ ਕੇ ਜਾਈਂ।" "ਨਹੀਂ ਚਾਚੀ, ਘਰੇ ਕੰਮ ਬਹੁਤ ਪਿਆ ਏ।" ਨਾਜ਼ਰ ਨੇ ਸਕੂਟਰ ਤੋਰਨ ਲਈ ਗੇਅਰ ਹੀ ਪਾਇਆ ਸੀ ਕਿ ਹਰਨਾਮ ਕੌਰ ਫਿਰ ਬੋਲ ਪਈ, "ਪੁੱਤ, ਉਸ ਮੁੰਡੇ ਨੂੰ ਮਿਲ ਆਉਂਦੇ ਓ, ਸੁਰਜਨ ਸਿਉਂ ਦੇ ਨੂੰ? ਮੇਰਾ ਭਤੀਜਾ ਦੱਸਦਾ ਸੀ ਕਿ ਨਜਾਇਜ਼ ਹੋਈ ਐ ਉਹਦੇ ਨਾਲ।" "ਹਾਂ ਚਾਚੀ, ਮਿਲ ਆਉਂਦੇ ਆਂ, ਦੇਖਦੇ ਆਂ ਆਜੂਗਾ ਛੇਤੀ ਬਾਹਰ।" ਕਹਿ ਕੇ ਨਾਜ਼ਰ ਨੇ ਸਕੂਟਰ ਤੋਰ ਲਿਆ। ਉਸ ਦੇ ਆਪਣੇ ਘਰ ਨੂੰ ਭਾਵੇਂ ਵਿਚਕਾਰ ਦੀ ਸਿੱਧੀ ਵੇਹੀ ਸੜਕ ਨਾਲ ਜਾ ਕੇ ਲੱਗਦੀ ਸੀ, ਪਰ ਉਸ ਨੇ ਉੱਪਰ ਦੀ ਗੇੜਾ ਮਾਰ ਕੇ ਸਕੂਟਰ ਸਤਵੰਤ ਹੁਰਾਂ ਦੇ ਘਰ ਵਾਲੀ ਵੇਹੀ ਘੁਮਾ ਲਿਆ। ਸਤਵੰਤ ਹੁਰਾਂ ਦੀ ਬਾਹਰਲੀ ਕੰਧ ਨੂੰ ਰੰਗ-ਰੋਗਨ ਕਰਨ ਵਾਲੇ ਲੱਗੇ ਹੋਏ ਸੀ। ਸਤਵੰਤ ਦਰਵਾਜ਼ੇ 'ਚ ਖੜ੍ਹਾ ਸੀ। ਨਾਜ਼ਰ ਨੂੰ ਦੇਖਦਿਆਂ ਸਤਵੰਤ ਨੇ ਸਿਰ ਹਿਲਾ ਕੇ ਸਤਿ ਸ੍ਰੀ ਅਕਾਲ ਬੁਲਾਈ। "ਕੀ ਹਾਲ ਐ ਸਤਵੰਤ?" ਨਾਜ਼ਰ ਮਜਬੂਰੀ ਵੱਸ ਨਾ ਚਾਹੁੰਦਾ ਹੋਇਆ ਵੀ ਉਸ ਦਾ ਜਵਾਬ ਦੇ ਗਿਆ। "ਵਧੀਆ-ਵਧੀਆ ਬਾਈ," ਸਤਵੰਤ ਨੇ ਹੱਸਦਿਆਂ ਕਿਹਾ। ਨਾਜ਼ਰ ਨੇ ਅੱਗੇ ਲੰਘਦਿਆਂ ਆਪਣੇ ਮਨ ਵਿੱਚ ਗਾਲ੍ਹ ਕੱਢੀ, "ਸਾਲਾ ਰੰਗੜ ਜਿਹਾ।" ਫਿਰ ਉਸ ਨੂੰ ਅਹਿਸਾਸ ਹੋਇਆ ਕਿ ਇਸ ਦਾ ਕੀ ਕਸੂਰ, ਗੱਲ ਤਾਂ ਸਾਰੀ ਕਿਸਮਤ 'ਤੇ ਆ ਕੇ ਮੁੱਕਦੀ ਐ। ਜਜ਼ਬਾਤੀ ਨਫ਼ਰਤਾਂ ਨੂੰ ਦਿਮਾਗੀ ਸੋਚ ਟਿਕਾਣੇ ਕਰ ਦਿੰਦੀ ਐ। ਨਾਜ਼ਰ ਅਤੇ ਨੇਤਰ ਦਾ ਘਰ ਦੁਬਾਰਾ ਕੇਸ ਖੁੱਲ੍ਹਣ ਮਗਰੋਂ ਇੱਕ ਹੀ ਹੋ ਗਿਆ ਸੀ। ਇਹ ਇੱਕ ਉਮੀਦ ਦਾ ਰਾਹ ਇਕੱਠਿਆਂ ਬੈਠ ਕੇ ਦੇਖਣ ਵਾਲੀ ਗੱਲ ਸੀ। ਗੋਗਾ ਦੋਵਾਂ ਘਰਾਂ ਦਾ ਸਾਂਝਾ ਜੀਅ ਸੀ। ਉਹ ਅਤੇ ਉਸ ਦੀ ਮਾਂ ਪੂਰੀ ਤਨਦੇਹੀ ਨਾਲ ਪਰਿਵਾਰਾਂ ਦਾ ਸਾਥ ਦੇ ਰਹੇ ਸੀ। ਗੋਗਾ ਸਾਰਾ ਦਿਨ ਘਰ ਅਤੇ ਖੇਤਾਂ ਦਾ ਕੰਮ ਕਰਦਾ ਅਤੇ ਉਸ ਦੀ ਮਾਂ ਦੋਵਾਂ ਘਰਾਂ ਦੇ ਸਾਂਝੇ ਚੁੱਲ੍ਹੇ-ਚੌਂਕੇ ਦਾ ਕੰਮ ਕਰਵਾਉਂਦੀ। ਗੋਗੇ ਨੇ ਦੋਵਾਂ ਘਰਾਂ ਦਾ ਕੰਮ ਕਰਦੇ ਹੋਏ ਵੀ ਕਦੇ ਪੈਸੇ ਬਾਰੇ ਨਹੀਂ ਸੀ ਸੋਚਿਆ। ਉਹ ਨੇਤਰ ਨੂੰ ਘਰੇ ਮੁੜਿਆ ਦੇਖਣ ਦਾ ਚਾਹਵਾਨ ਸੀ। ਦਿਲਾਂ ਦੇ ਰਿਸ਼ਤੇ ਪੈਸਿਆਂ ਨਾਲ ਤੋਲਣੇ ਸਾਫ਼ ਨੀਤਾਂ ਦੇ ਹਿੱਸੇ ਨਹੀਂ ਆਏ। ਨਾਜ਼ਰ ਨੇ ਵਿਹੜੇ ਵੜਦਿਆਂ ਸਕੂਟਰ ਦਾ ਸਟੈਂਡ ਲਾਇਆ। ਸਾਰੇ ਜੀਅ ਖ਼ਬਰ ਸੁਣਨ ਲਈ ਉਸ ਕੋਲ ਆ ਕੇ ਬੈਠ ਗਏ। ਦਸਾਂ ਦਿਨਾਂ ਦੀ ਤਰੀਕ ਪਈ ਐ। ਮਰਨ ਵਾਲੇ ਦੇ ਪਾਸਿਓਂ ਕੋਈ ਨਹੀਂ ਸੀ ਆਇਆ। ਵਕੀਲ ਕਹਿੰਦਾ ਕਿ ਦੋ ਕੁ ਤਰੀਕਾਂ ਤਾਂ ਪੈਂਦੀਆਂ ਹੀ ਹੁੰਦੀਆਂ ਨੇ, ਫ਼ੈਸਲਾ ਹੱਕ 'ਚ ਹੀ ਹੋਊਗਾ। ਨਾਜ਼ਰ ਨੇ ਥੋੜ੍ਹੇ ਸ਼ਬਦਾਂ ਵਿੱਚ ਗੱਲ ਦੱਸ ਦਿੱਤੀ। ਪ੍ਰਗਾਸੋ ਨੇ ਰੱਬ ਨੂੰ ਯਾਦ ਕਰਦਿਆਂ ਹੱਥ ਜੋੜੇ ਹੋਏ ਸੀ। ਮਾਵਾਂ ਦੇ ਹਿਰਦਿਆਂ ਨੂੰ ਪੁੱਤਾਂ ਦੀ ਖੁਸ਼ੀ ਹਮੇਸ਼ਾ ਠਾਰਦੀ ਐ। ਦਸ ਦਿਨ ਬਹੁਤੇ ਦੂਰ ਨਹੀਂ ਸੀ। ਨਾਜ਼ਰ ਨੂੰ ਕੁਲਵੰਤ ਨੇ ਕਿਹਾ ਹੋਇਆ ਸੀ ਕਿ ਜਿੰਨਾ ਚਿਰ ਨੇਤਰ ਬਾਹਰ ਨਹੀਂ ਆਉਂਦਾ, ਓਨਾ ਚਿਰ ਹਰੇਕ ਪੈਰਵਾਈ ਜਾਂ ਕਾਨੂੰਨੀ ਜ਼ਰੂਰਤ ਲਈ ਉਹ ਵਕੀਲ ਨੂੰ ਮਿਲਦਾ ਰਹੇ।
ਬੇਸ਼ੱਕ ਸ਼ਰਮੇ ਨੇ ਨਾਜ਼ਰ ਨੂੰ ਇਹ ਕਿਹਾ ਸੀ ਕਿ ਜਿਸ ਕਿਸੇ ਕਾਗਜ਼ ਦੀ ਲੋੜ ਹੋਈ ਤਾਂ ਵਾਹ ਲੱਗਦੇ ਆਪ ਲੈ ਲਵੇਗਾ, ਨਹੀਂ ਤਾਂ ਸੁਨੇਹਾ ਪਹੁੰਚਦਾ ਕਰ ਦੇਵੇਗਾ। ਪਰ ਫਿਰ ਵੀ ਨਾਜ਼ਰ ਹਰ ਰੋਜ਼ ਸ਼ਰਮੇ ਕੋਲ ਹਾਜ਼ਰੀ ਭਰਨ ਦੀ ਠਾਣੀ ਬੈਠਾ ਸੀ। ਇੱਧਰ ਨੇਤਰ ਦੀ ਰਿਹਾਈ ਦੇ ਦਿਨ ਉਮੀਦਾਂ ਵਿੱਚ ਨੇੜੇ ਆ ਰਹੇ ਸੀ ਅਤੇ ਦੂਜੇ ਪਾਸੇ ਪਿੰਦਰ ਆਪਣੀ ਜ਼ਿੰਦਗੀ ਨੂੰ ਸੱਧਰਾਂ ਦੇ ਉਲਟ ਜਿਊਣਾ ਸਿਖਾ ਰਹੀ ਸੀ। ਪਿੰਦਰ ਦੇ ਕਹਿਣ 'ਤੇ ਜਸਵੰਤ ਕੌਰ ਨੇ ਮਿਹਰ ਨਾਲ ਕੋਈ ਗੱਲ ਤਾਂ ਨਹੀਂ ਸੀ ਕੀਤੀ, ਪਰ ਉਹ ਸੋਚਦੀ ਜ਼ਰੂਰ ਸੀ ਕਿ ਸ਼ਾਇਦ ਗੱਲ ਤੋਰਿਆਂ ਮਿਹਰ ਮੰਨ ਹੀ ਜਾਂਦਾ। ਪਿੰਦਰ ਦਾ ਤਰਕ ਵੀ ਸਹੀ ਸੀ ਕਿ ਜੇਕਰ ਰਿਸ਼ਤੇ ਦੀ ਗੱਲ ਤੁਰੀ ਹੁੰਦੀ ਤਾਂ ਹਾਲਾਤ ਹੋਰ ਹੋਣੇ ਸੀ। ਪੇਂਡੂ ਜ਼ਿੰਦਗੀ ਵਿੱਚ ਪਰਿਵਾਰਕ ਰਿਸ਼ਤਿਆਂ ਦੇ ਵਿਚਕਾਰ ਬਹੁਤ ਪਰਦੇ ਹੁੰਦੇ ਨੇ, ਜਿਨ੍ਹਾਂ ਨੂੰ ਸੰਗ ਅਤੇ ਇੱਜ਼ਤ ਨੇ ਢੱਕਿਆ ਹੁੰਦਾ ਏ। ਪਿੰਦਰ ਆਪਣੀ ਜ਼ਿੰਦਗੀ ਤਾਂ ਨੇਤਰ ਤੋਂ ਅਲੱਗ ਹੋ ਕੇ ਕੱਟਣ ਲਈ ਤਿਆਰ ਸੀ, ਪਰ ਆਪਣੇ ਭਾਈ ਦੀ ਨਜ਼ਰ ਵਿੱਚ ਕਿਵੇਂ ਵੀ ਨੀਵੀਂ ਨਹੀਂ ਸੀ ਹੋਣਾ ਚਾਹੁੰਦੀ। ਉਹ ਪਹਿਲਾਂ ਵਾਂਗ ਸਥਿਰ ਹੋਣ ਦਾ ਯਤਨ ਕਰਦੀ, ਪਰ ਦਿਲ ਦੀਆਂ ਪਰੇਸ਼ਾਨੀਆਂ ਚਿਹਰੇ ਦੀ ਸਥਿਰਤਾ ਤੇ ਸੰਜੀਦਗੀ 'ਤੇ ਭਾਰੂ ਪੈ ਜਾਂਦੀਆਂ। ਅੰਦਰੋਂ ਟੁੱਟਿਆ ਮਨੁੱਖ ਆਪਣਿਆਂ ਲਈ ਸਹਿਜ ਰਹਿਣ ਦਾ ਵਿਖਾਵਾ ਤਾਂ ਕਰਦਾ ਹੈ, ਪਰ ਕਿਤੇ ਨਾ ਕਿਤੇ ਅੰਦਰੂਨੀ ਚੀਸ ਉਸ ਦੀ ਸਹਿਜਤਾ ਨੂੰ ਡਿੱਕ-ਡੋਲੇ ਖਵਾ ਦਿੰਦੀ ਹੈ। ਜਿੱਥੇ ਦਿਲ ਸਾਂਝੇ ਹੋਣ, ਉੱਥੇ ਦਿਲਾਂ ਦੇ ਭਾਰ ਵੀ ਵੰਡੇ ਜਾਂਦੇ ਨੇ। ਪਿੰਦਰ ਦੀ ਸੰਜੀਦਗੀ ਨੇ ਬਹੁਤੀਆਂ ਕੁੜੀਆਂ ਉਸ ਦੀਆਂ ਸਹੇਲੀਆਂ ਨਹੀਂ ਸੀ ਬਣਨ ਦਿੱਤੀਆਂ। ਰਾਣੀ ਨਾਲ ਉਸ ਦੀ ਹਰ ਗੱਲ ਸਾਂਝੀ ਸੀ, ਪਰ ਵਿਆਹ ਮਗਰੋਂ ਉਹ ਇੱਕ ਤਰ੍ਹਾਂ ਪਰਦੇਸਣ ਹੀ ਸੀ। ਗੁਰਮੇਲ ਹੁਰਾਂ ਨੇ ਨੇਤਰ ਦਾ ਕੇਸ ਖੁੱਲ੍ਹਵਾਇਆ ਏ? ਕਿੱਥੋਂ ਤੱਕ ਪਹੁੰਚਿਆ ਹੋਊ? ਨੇਤਰ ਬਾਹਰ ਵੀ ਆਊ? ਇਹ ਸਵਾਲ ਉਸ ਦੇ ਦਿਲ ਵਿੱਚ ਬਹੁਤ ਵਾਰ ਉੱਠਦੇ, ਪਰ ਉਸ ਨੂੰ ਤਸੱਲੀ ਅਤੇ ਜਵਾਬ ਦੇਣ ਵਾਲਾ ਕੋਈ ਨਾ ਮਿਲਦਾ। ਮਨੁੱਖ ਮੁਸੀਬਤ ਵਿੱਚ ਫਸਿਆ ਇੰਨਾ ਪਰੇਸ਼ਾਨ ਨਹੀਂ ਹੁੰਦਾ, ਜਿੰਨਾ ਮੁਸ਼ਕਲ ਨੂੰ ਹੱਲ ਕਰਨ ਵਾਲੀ ਖ਼ਬਰ ਦੀ ਉਡੀਕ ਵਿੱਚ ਹੁੰਦਾ ਏ। ਜਿਸ ਦਿਨ ਦੀ ਰਾਣੀ ਪਿੰਦਰ ਨੂੰ ਮਿਲ ਕੇ ਗਈ ਸੀ, ਉਸ ਤੋਂ ਬਾਅਦ ਨੇਤਰ ਦੀ ਖ਼ਬਰ ਦੇਣ ਵਾਲਾ ਕੋਈ ਨਹੀਂ ਸੀ। ਲੋਕ ਕਹਿੰਦੇ ਨੇ ਕਿ ਉਡੀਕ ਸਮੇਂ ਦੀ ਰਫ਼ਤਾਰ ਨੂੰ ਮੱਠਾ ਕਰ ਦਿੰਦੀ ਹੈ, ਪਰ ਅਸਲ ਗੱਲ ਇਹ ਹੈ ਕਿ ਇਨਸਾਨ ਉਡੀਕ ਕਰਦਾ ਸਮੇਂ ਤੋਂ ਅੱਗੇ ਭੱਜਣ ਲੋਚਦਾ ਰਹਿੰਦਾ ਏ। ਇਨਸਾਨੀ ਮਨ ਦੀ ਕਾਹਲ ਇਹ ਅਹਿਸਾਸ ਕਰਵਾਉਂਦੀ ਰਹਿੰਦੀ ਹੈ ਕਿ ਸ਼ਾਇਦ ਸਮੇਂ ਦੀ ਰਫ਼ਤਾਰ ਹੌਲੀ ਹੋ ਗਈ ਹੈ, ਪਰ ਸਮਾਂ ਆਪਣੇ ਹਿਸਾਬ ਨਾਲ ਹੀ ਚੱਲਦਾ ਏ। ਰੁਕਣਾ ਜਾਂ ਹੌਲੀ ਹੋਣਾ ਸਮੇਂ ਦਾ ਸੁਭਾਅ ਨਹੀਂ। ਸਭ ਤੋਂ ਵੱਡੀ ਗੱਲ ਇਹ ਵਾਪਰ ਰਹੀ ਸੀ ਕਿ ਦੋ ਦਿਲਾਂ ਦੀ ਜ਼ਿੰਦਗੀ ਅੰਦਰੂਨੀ ਖਾਲੀਪਣ ਵੱਲ ਵਧ ਰਹੀ ਸੀ। ਖ਼ਿਆਲਾਂ ਵਿੱਚ ਗੁੰਦੇ ਸੁਪਨਿਆਂ ਦੀ ਦੁਨੀਆਂ ਨੂੰ ਅਸਲ ਹਕੀਕਤ ਦਾ ਸਾਹਮਣਾ ਕਰਨਾ ਹੀ ਪੈਣਾ ਸੀ। ਇਸ ਸੱਚ ਨੇ ਸਾਹਮਣੇ ਆਏ ਬਿਨਾਂ ਨਹੀਂ ਸੀ ਰੁਕਣਾ ਅਤੇ ਸਾਹਮਣਾ ਕਰਨ ਵਾਲਿਆਂ ਤੋਂ ਇਨਕਾਰਿਆ ਵੀ ਨਹੀਂ ਸੀ ਜਾਣਾ। ਨਿੱਤ ਦਾ ਸੂਰਜ ਆਪਣੇ ਨਾਲ ਕਰੋੜਾਂ ਖ਼ਿਆਲ ਲੈ ਕੇ ਚੜ੍ਹਦਾ ਤੇ ਛੁਪਣ ਵੇਲੇ ਨਿਰਾਸ਼ਤਾ ਦੇ ਸੁਨੇਹੇ ਬੁੱਕਲ ਵਿੱਚ ਸਮੋ ਲੈਂਦਾ। ਪਹਿਲੀ ਤਰੀਕ ਤੋਂ ਵਾਪਸ ਗਏ ਨੇਤਰ ਨੂੰ ਜੇਲ੍ਹ ਵੜਦਿਆਂ ਪਹਿਲੀ ਜੱਫੀ ਜੱਸੇ ਨੇ ਆ ਪਾਈ ਸੀ। "ਕਿਵੇਂ ਆਂ ਚੋਬਰਾ? ਲੱਗਦਾ ਗੁੱਗੇ ਦੀਆਂ ਕੱਢੀਆਂ ਮਿੱਟੀਆਂ ਨੇ ਸੁੱਖ ਸਿਰੇ ਚਾੜ੍ਹਤੀ ਕਰਮਾਂ ਆਲੀ ਦੀ।" ਜੱਸੇ ਦਾ ਭਾਵ ਪਿੰਦਰ ਵੱਲੋਂ ਨੇਤਰ ਦੀ ਰਿਹਾਈ ਲਈ ਸੁੱਖੀਆਂ ਸੁੱਖਾਂ ਤੋਂ ਸੀ। "ਜੱਸਿਆ, ਜੇ ਸੁੱਖਾਂ ਸੁੱਖਣ ਨਾਲ ਕਰਮ ਬਦਲਦੇ ਹੁੰਦੇ ਆਪਣੇ ਤਾਂ ਹੰਝੂਆਂ ਦਾ ਨਮ ਵਰਕਿਆਂ ਤੋਂ ਵੀ ਮਿਟ ਜਾਂਦਾ।" ਨੇਤਰ ਨੂੰ ਜੇਲ੍ਹ ਵਿੱਚੋਂ ਛੁੱਟਣ ਤੋਂ ਬਾਅਦ ਦਾ ਨਤੀਜਾ ਵੀ ਪਤਾ ਸੀ। "ਬਹੁਤਾ ਪਿੱਛੇ ਨੂੰ ਤੁਰ ਪੈਨਾਂ ਏਂ, ਪਤਾ ਨਹੀਂ ਹੁੰਦਾ ਅੱਗੇ ਦਾ। ਐਵੇਂ ਨਹੀਂ ਢੇਰੀ ਢਾਹੀਦੀ।" ਜੱਸਾ ਹੌਸਲਾ ਦੇ ਰਿਹਾ ਸੀ। "ਬੰਨ੍ਹ ਮਾਰਿਆਂ ਪਾਣੀ ਰੁਕਦੇ ਆ ਬਾਈ, ਹਵਾਵਾਂ ਨਹੀਂ।"
ਚੱਲ ਕੋਈ ਨਾ, ਇਹ ਸਮਾਂ ਈ ਦੱਸੂ। ਬਾਹਰ ਨਿਕਲ ਕੇਰਾਂ, ਫੇਰ ਪਿੰਡ ਆ ਕੇ ਮਿਲਦੇ ਆਂ। ਤੇਰਾ ਘਰ ਮਲਕਪੁਰ ਵੀ ਐ ਜੱਸੇ, ਭਾਈ ਬਣ ਕੇ ਮਿਲਿਆ ਏਂ। ਨਿਭੂਗੀ ਜੱਟਾ ਸਾਰੀ ਉਮਰ। ਤੂਤ ਨੂੰ ਸਿਉਂਕ ਲੱਗ ਜੂ ਪਰ ਯਾਰੀ ਦਾ ਮੋਛਾ ਐਵੇਂ ਈ ਰਹੂ। ਜੱਸੇ ਦੀਆਂ ਗੱਲਾਂ ਸੁਣ ਕੇ ਨੇਤਰ ਚੜ੍ਹਦੀ ਕਲਾ ਵਿੱਚ ਹੋ ਜਾਂਦਾ। ਉਹ ਕਦੇ ਜੱਸੇ ਵੱਲ ਵੇਖ ਕੇ ਸੋਚਦਾ ਕਿ ਬੰਦਾ ਇੰਨਾ ਸੂਰਮਾ ਕਿਵੇਂ ਹੋ ਸਕਦਾ ਏ। ਫਿਰ ਉਸਨੂੰ ਲੱਗਦਾ ਕਿ ਜੱਸਾ ਸੱਚ ਹੀ ਕਹਿੰਦਾ ਹੁੰਦਾ ਏ ਕਿ ਆਪਣੇ ਆਪ ਤੋਂ ਵੱਡਾ ਜੱਜ ਕੋਈ ਨਹੀਂ ਹੈਗਾ। ਜੇ ਜ਼ਮੀਰ ਗੁਨਾਹਗਾਰ ਕਹਿੰਦੀ ਹੈ ਤਾਂ ਦੁਨੀਆ ਦੀ ਜਿਹੜੀ ਮਰਜ਼ੀ ਅਦਾਲਤ ਬਰੀ ਕਰ ਦੇਵੇ, ਤੁਸੀਂ ਦੋਸ਼ੀ ਹੋਣ 'ਤੇ ਜੁਰਮ ਤੋਂ ਭੱਜ ਨਹੀਂ ਸਕਦੇ। ਦੂਜੇ ਹੀ ਪਲ ਉਸਦੀ ਸੁਰਤ ਪਿੰਦਰ ਨਾਲ ਜਾ ਜੁੜਦੀ, ਜਿਹੜੀ ਉਸਨੂੰ ਅਜਨੇਰ ਸੂਏ ਦੀ ਪੁਲੀ 'ਤੇ ਖੜ੍ਹੀ ਕਦੇ ਉਸ ਨਾਲ ਝੇੜੇ ਕਰਦੀ ਲੱਗਦੀ ਅਤੇ ਕਦੇ ਉਸਦੀ ਉਡੀਕ। ਦਰਸ਼ਨ ਦੇ ਮਿੱਤਰਾ, ਮਰ ਜਾਂਗੇ ਬਿਨ ਤੇਰੇ। ਇਹ ਸੀ ਜੀ ਨਾਵਲ ਨੇਤਰ ਦਾ ਭਾਗ ਚੌਵੀਵਾਂ।
ਜੇ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਤੁਸੀਂ ਆਪਣੇ ਕੋਈ ਵੀ ਸੁਝਾਅ ਜਾਂ ਕੋਈ ਖਾਸ ਕਿਤਾਬ ਜਿਸ ਨੂੰ ਤੁਸੀਂ ਸੁਣਨਾ ਚਾਹੁੰਦੇ ਹੋ, ਕਮੈਂਟਸ ਵਿੱਚ ਦੱਸ ਸਕਦੇ ਹੋ। ਅਸੀਂ ਹਰ ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ ਨੂੰ ਵੀਡੀਓਜ਼ ਅਪਲੋਡ ਕਰਦੇ ਹਾਂ। ਸੁਣਨ ਲਈ ਇਸ ਚੈਨਲ ਨੂੰ
ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।